Aone Punjabi TV ਦੇਖ ਰਹੇ ਸਾਰੇ ਦਰਸ਼ਕ, ਸੁਲੇਖਾ ਬਹੁਤ-ਬਹੁਤ ਸਵਾਗਤ ਕਰਦੀ ਹਾਂ। ਅੱਜ ਦਾ ਜੋ ਸਾਡਾ ਵਿਸ਼ੇਸ਼ ਖਬਰ ਹੈ, ਉਹ ਹੈ ਨਵਦੀਪ ਜਲਬੇੜੇ ਨੂੰ ਲੈ ਕੇ। navdeep jalveda ਨੂੰ ਕੋਰਟ ਵੱਲੋਂ ਜਮਾਨਤ ਮਿਲ ਚੁੱਕੀ ਹੈ। ਸਟੂਡੀਓ ਵਿੱਚ ਸਾਡੇ ਨਾਲ ਮੌਜੂਦ ਨੇ ਮਾਨਸ਼ੂ ਅਟਵਾਲ।
ਜੀ।
ਮਾਨਸ਼ੂ ਜੀ, ਬਹੁਤ-ਬਹੁਤ ਸਵਾਗਤ ਹੈ ਤੁਹਾਡਾ।
ਬਹੁਤ ਬਹੁਤ ਧੰਨਵਾਦ ਸੁਲੇਖਾ।
ਤੇ ਮਾਨਸ਼ੂ ਜੀ, ਕੀ ਕਹਿਣਾ ਚਾਹੋਗੇ ਕਿ ਜੋ ਨਵਦੀਪ ਜਲਬੇੜਾ ਨੇ, ਉਹਨਾਂ ਨੂੰ ਫਾਈਨਲੀ ਜੋ ਜ਼ਮਾਨਤ ਹੈ ਉਹ ਮਿਲ ਚੁੱਕੀ ਹੈ?
ਬਿਲਕੁਲ ਬਿਲਕੁਲ ਸੁਲੇਖਾ, ਇੱਥੇ ਜ਼ਮਾਨਤ ਹੁਣ ਨਵਦੀਪ ਜਲਬੇੜਾ ਨੂੰ ਮਿਲ ਚੁੱਕੀ ਹੈ। ਜਿੱਦਾਂ ਕਿ ਆਪਾਂ ਨੂੰ ਪਤਾ ਹੀ ਹੈ ਕਿ ਨਵਦੀਪ ਜਲਬੇੜਾ ਦੇ ਨਾਲ ਜੁੜੀ ਹੋਈ ਇਹ ਵੱਡੀ ਅਪਡੇਟ ਜਿਹੜੀ ਆਪਾਂ ਦਰਸ਼ਕਾਂ ਤੱਕ ਪਹੁੰਚਾ ਰਹੇ ਹਾਂ, ਤਾਂ ਇੱਥੇ ਹੀ ਅਪਡੇਟ ਇਹੀ ਹੈ ਕਿ ਉਹਨਾਂ ਨੂੰ ਜ਼ਮਾਨਤ ਬੀਤੇ ਦਿਨ ਹੀ ਮਿਲ ਚੁੱਕੀ ਹੈ। ਤੇ ਜੇਕਰ ਆਪਾਂ ਇੱਥੇ ਗੱਲ ਕਰਦੇ ਹਾਂ ਨਵਦੀਪ ਦੀ, ਤਾਂ ਦੇਖੋ ਵਾਟਰ ਕੈਨਨ ਬॉय ਨਾਂ ਦੇ ਨਾਲ ਪ੍ਰਸਿੱਧ ਇੱਥੇ ਉਹ ਹੋਏ ਨੇ, ਕਿਉਂਕਿ ਜਦੋਂ ਆਪਣੇ ਇੱਥੇ ਕਿਤੇ ਨਾ ਕਿਤੇ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਦੇ ਉੱਤੇ ਕਿਸਾਨਾਂ ਵੱਲੋਂ ਪੱਕੇ ਤੌਰ ਤੇ ਮੋਰਚਾ ਲਗਾਇਆ ਗਿਆ ਸੀ, ਤਾਂ ਇਸ ਮੋਰਚੇ ਦੇ ਵਿੱਚ ਕਿਸਾਨਾਂ ਦੇ ਉੱਤੇ ਬਹੁਤ ਤਸ਼ੱਦਦ ਜਿਹੜਾ ਹੈ ਸਰਕਾਰਾਂ ਦੇ ਵੱਲੋਂ ਢਾਇਆ ਗਿਆ ਸੀ। ਤਾਂ ਉਹਨਾਂ ਦੇ ਉੱਤੇ ਵਾਟਰ ਕੈਨਨ ਦੇ ਨਾਲ ਪਾਣੀ ਸੁੱਟਿਆ ਜਾ ਰਿਹਾ ਸੀ ਲਗਾਤਾਰ। ਜੇਕਰ ਆਪਾਂ ਗੱਲ ਕਰਦੇ ਹਾਂ ਇਹਨਾਂ ਦੀ, ਕਿਸਾਨਾਂ ਦੀ, ਤਾਂ ਕਿਸਾਨਾਂ ਦੇ ਉੱਤੇ ਜਿਹੜੇ ਹੰਝੂ ਗੈਸ ਦੇ ਗੋਲੇ ਨੇ ਉਹ ਛੱਡੇ ਗਏ ਸੀ।
ਬਿਲਕੁਲ ਬਿਲਕੁਲ
ਤਾਂ ਬਹੁਤ ਸਾਰੀਆਂ ਚੀਜ਼ਾਂ ਨੂੰ ਲੈ ਕੇ ਹੁਣ ਇੱਥੇ ਆਪਾਂ ਕਹਿ ਸਕਦੇ ਹਾਂ ਇਹ ਵੱਡੇ ਸਵਾਲ ਉੱਠ ਰਹੇ ਸੀ ਕਿ ਨਵਦੀਪ ਜਲਬੇੜਾ ਨੇ ਆਖਿਰ ਇੱਥੇ ਇੱਦਾਂ ਦਾ ਕੀਤਾ ਹੀ ਕੀ ਹੈ ਕਿ ਉਹਨਾਂ ਨੂੰ ਇੱਥੇ ਸਜ਼ਾ ਦਿੱਤੀ ਜਾ ਰਹੀ ਹੈ, ਉਹਨਾਂ ਨੂੰ ਜੇਲ੍ਹ ਦੇ ਵਿੱਚ ਸੁੱਟ ਦਿੱਤਾ ਗਿਆ ਹੈ। ਤਾਂ ਇੱਥੇ ਹੁਣ ਹਾਲ ਹੀ ਦੀ ਇਹ ਵੱਡੀ ਖਬਰ ਹੈ ਕਿ ਨਵਦੀਪ ਜਲਬੇੜਾ ਨੂੰ ਹੁਣ ਇੱਥੇ ਰਿਹਾਈ ਤਾਂ ਨਹੀਂ ਕਹਿ ਸਕਦੇ, ਪਰ ਜ਼ਮਾਨਤ ਜ਼ਰੂਰ ਇੱਥੇ ਮਿਲ ਚੁੱਕੀ ਹੈ। ਪਰ ਗੱਲ ਉਹੀ ਹੈ ਕਿ ਇੱਥੇ ਸਰਕਾਰਾਂ ਨੂੰ ਇਹਨਾਂ ਚੀਜ਼ਾਂ ਦੇ ਖਾਸ ਤੌਰ ਤੇ ਧਿਆਨ ਦੇਣੇ ਚਾਹੀਦੇ ਨੇ।
ਬਿਲਕੁਲ। ਜਿਵੇਂ ਕਿ ਬੀਤੀ ਦਿਨੇ ਦੀ ਗੱਲ ਕੀਤੀ ਜਾਵੇ, ਸਪੈਸ਼ਲ ਇੱਕ ਮੀਟਿੰਗ, ਸਪੈਸੀਫਿਕ ਮੀਟਿੰਗ ਦੇ ਦੌਰਾਨ ਜੋ ਕਿ ਇਸ ਦੇ ਬਾਰੇ ਗੱਲ ਕੀਤੀ ਗਈ ਸੀ ਕਿ ਜੋ ਮੰਗਾਂ ਨੇ ਉਹ ਪੂਰੀਆਂ ਹੋਣੀਆਂ ਚਾਹੀਦੀਆਂ ਨੇ, ਬਾਰਡਰ ਖੁੱਲ੍ਹਣੇ ਚਾਹੀਦੇ ਨੇ। 17 ਜੁਲਾਈ ਦੀ ਜੋ ਆਖਰੀ ਡੇਟ ਸੀ ਕਿ ਬਾਰਡਰ ਖੋਲ੍ਹ ਦਿੱਤਾ ਜਾਵੇ, ਤੇ ਕੱਲ੍ਹ ਹੀ ਜੋ 17 ਤਰੀਕ ਨੂੰ ਖਬਰ ਸਾਹਮਣੇ ਆਈ ਸੀ ਕਿ ਨਵਦੀਪ ਨੂੰ ਹੈ ਜੋ ਰਿਹਾ ਕਰ ਦਿੱਤਾ ਗਿਆ ਹੈ।
ਬਿਲਕੁਲ ਜੀ ਬਿਲਕੁਲ, ਦੇਖੋ ਜ਼ਮਾਨਤ ਇੱਥੇ ਮਿਲੀ ਹੈ ਸੁਲੇਖਾ ਕਿ ਨਵਦੀਪ ਜਲਬੇੜਾ ਦੇ ਨਾਲ ਜੁੜੀ ਹੋਈ ਇਹ ਵੱਡੀ ਖਬਰ ਸੀ। ਇੱਥੇ ਕਿਸਾਨ ਮੋਰਚਾ ਜਿਹੜਾ ਹੈ ਉਹ ਲਗਾਤਾਰ 4-5 ਮਹੀਨਿਆਂ ਤੋਂ ਚੱਲਦਾ ਆ ਰਿਹਾ ਹੈ। ਤੇ ਇੱਥੇ ਜੇਕਰ ਆਪਾਂ ਗੱਲ ਕਰਦੇ ਹਾਂ ਨਵਦੀਪ ਜਲਬੇੜਾ ਦੀ, ਤਾਂ ਨਵਦੀਪ ਜਲਬੇੜਾ ਦੇ ਵੱਲੋਂ ਵਾਟਰ ਕੈਨਨ ਦਾ ਜਿਹੜਾ ਮੂੰਹ ਹੈ ਉਹ ਘੁਮਾ ਦਿੱਤਾ ਗਿਆ ਸੀ, ਜਿਸ ਦੇ ਚੱਲਦੇ ਇੱਥੇ ਨਵਦੀਪ ਜਲਬੇੜਾ ਨੂੰ ਜੇਲ੍ਹ ਦੇ ਵਿੱਚ ਸੁੱਟ ਦਿੱਤਾ ਗਿਆ ਸੀ। ਪਰ ਵੱਡੀ ਖਬਰ ਇਹੀ ਹੈ ਕਿ ਇੱਥੇ ਨਵਦੀਪ ਜਲਬੇੜਾ ਨੂੰ ਹੁਣ ਜ਼ਮਾਨਤ ਮਿਲ ਚੁੱਕੀ ਹੈ ਤੇ ਸਭ ਤੋਂ ਵੱਡਾ ਆਪਾਂ ਕਹਿ ਸਕਦੇ ਹਾਂ ਅੰਦੋਲਨ ਹਾਲੇ ਵੀ ਜਾਰੀ ਹੈ।
ਜੀ ਬਿਲਕੁਲ ਬਿਲਕੁਲ।
ਅੰਦੋਲਨ ਦੇ ਕਾਰਨਾਂ ਦੀ ਜੇਕਰ ਆਪਾਂ ਗੱਲ ਕਰਦੇ ਹਾਂ ਇੱਥੇ ਸੁਲੇਖਾ, ਤਾਂ ਕਾਰਨ ਬੇਸਿਕਲੀ ਇਹੀ ਨਿਕਲ ਕੇ ਸਾਹਮਣੇ ਆਉਂਦੇ ਨੇ ਕਿ ਅਜੇ ਤੱਕ ਉਹਨਾਂ ਦੀਆਂ ਮੰਗਾਂ ਪੂਰੀਆਂ ਨਹੀਂ ਕੀਤੀਆਂ ਗਈਆਂ, ਉਤੋਂ ਨਵਦੀਪ ਜਲਬੇੜਾ ਦੀ ਰਿਹਾਈ ਦੀ ਮੰਗਾਂ ਉਹ ਕਰ ਰਹੇ ਨੇ ਲਗਾਤਾਰ। ਤਾਂ ਹੁਣ ਦੇਖੋ ਇੱਥੇ ਚਲੋ ਜ਼ਮਾਨਤ ਤਾਂ ਮਿਲੀ ਗਈ ਹੈ, ਹੁਣ ਦੇਖਦੇ ਹਾਂ ਅੱਗੇ ਅੱਗੇ ਹੁੰਦਾ ਹੈ ਕੀ।
ਜੀ ਜੀ ਬਿਲਕੁਲ ਬਿਲਕੁਲ। ਇੱਕ ਜੋ ਵੱਡਾ ਐਲਾਨ ਹੋ ਰਿਹਾ ਸੀ ਕਿ ਅਗਰ ਨਵਦੀਪ ਜਲਬੇੜਾ ਨੂੰ ਜੋ ਰਿਹਾਈ ਹੈ ਉਹ ਜੇ ਨਾ ਦਿੱਤੀ ਗਈ ਤਾਂ ਕਿਸਾਨ ਹੈ ਜੋ ਕੂਚ ਕਰ ਦੇਣਗੇ। ਫਿਲਹਾਲ ਉਸ ਦੇ ਉੱਪਰ ਤਾਂ ਜੋ ਰੋਕ ਹੈ ਉਹ ਲੱਗ ਚੁੱਕੀ ਹੈ, ਪਰ ਕਿਤੇ ਨਾ ਕਿਤੇ ਸ਼ੰਭੂ ਬਾਰਡਰ ਹੈ ਜਿਹੜੇ ਖੋਲ੍ਹਣ ਦੀ ਇਜਾਜ਼ਤ ਹੈ ਕੋਰਟ ਵੱਲੋਂ ਦਿੱਤੀ ਗਈ ਹੈ, ਪਰ ਹਲੇ ਤੱਕ ਜੋ ਹੈ ਕੋਰਟ ਵੱਲੋਂ ਜਿਹੜਾ ਫੈਸਲਾ ਸੁਣਾਇਆ ਗਿਆ ਹੈ, ਪਰ ਉਹ ਪ੍ਰੋਪਰ ਤਰੀਕੇ ਨਾਲ ਅਮਲ ਨਹੀਂ ਹੋਇਆ ਹੈਗਾ।
ਬਿਲਕੁਲ ਜੀ, ਬਿਲਕੁਲ। ਦੇਖੋ, ਕੋਰਟ ਵੱਲੋਂ ਇਹ ਫੈਸਲਾ ਜੇ ਸੁਣਾਇਆ ਤਾਂ ਗਿਆ, ਜ਼ਮਾਨਤ ਮਿਲੀ ਹੈ, ਅਜੇ ਰਿਹਾਈ ਨਹੀਂ ਆਪਾਂ ਕਹਿ ਸਕਦੇ ਇੱਥੇ ਮਿਲੀ ਹੈ। ਤੇ ਜੇਕਰ ਆਪਾਂ ਇੱਥੇ ਗੱਲ ਕਰਦੇ ਹਾਂ ਨਵਦੀਪ ਜਲਵੇੜਾ ਦੀ, ਤਾਂ ਨਵਦੀਪ ਜਲਵੇੜਾ ਦੇ ਵੱਲੋਂ ਇੱਥੇ ਕਿਤੇ ਨਾ ਕਿਤੇ ਵਾਟਰ ਕੈਨਨ ਦਾ ਮੂੰਹ ਘੁਮਾਉਣਾ, ਯਾਨੀ ਕਿ ਉਹ ਕਿਸਾਨਾਂ ਦੇ ਪਿੱਛੇ ਉਹਨਾਂ ਨੇ ਇਹ ਜਿਹੜਾ ਕਦਮ ਹੈ ਚੁੱਕਿਆ ਸੀ।
ਜੀ ਬਿਲਕੁਲ।
ਕਿਉਂਕਿ ਕਿਸਾਨੀ ਅੰਦੋਲਨ ਦੇ ਵਿੱਚ ਬਹੁਤ ਸਾਰੇ ਜਿਹੜੇ ਆਪਣੇ ਕਿਸਾਨ ਵੀਰ ਨੇ, ਦੇਖੋ ਸ਼ਹੀਦ ਵੀ ਹੋਏ ਨੇ। ਜੇਕਰ ਆਪਾਂ ਸ਼ੁਭਕਰਨ ਦੀ ਗੱਲ ਕਰਦੇ ਹਾਂ, ਇਸ ਤੋਂ ਇਲਾਵਾ ਕਿਸਾਨਾਂ ਦੇ ਸਮਰਥਨ ਦੇ ਵਿੱਚ ਜਿਹੜਾ ਇਹ ਫੈਸਲੇ ਇੱਥੇ ਲਏ ਗਏ ਨੇ, ਤਾਂ ਇਹਨਾਂ ਨੂੰ ਆਪਾਂ ਕਿਤੇ ਨਾ ਕਿਤੇ ਸਰਾਹਨਾ ਕਰਦੇ ਆ ਇਹਨਾਂ ਦੀ। ਪਰ ਗੱਲ ਉਹੀ ਹੈ, ਵੱਡੀ ਗੱਲ ਇਹ ਹੈ ਕਿ ਇੱਥੇ ਐਸਾ ਕਾਰਨ ਕੀ ਬਣ ਗਿਆ ਸੀ ਕਿ ਉਹਨਾਂ ਨੂੰ ਜੇਲ੍ਹ ਦੇ ਵਿੱਚ ਸੁੱਟ ਦਿੱਤਾ ਗਿਆ?
ਬਿਲਕੁਲ ਬਿਲਕੁਲ, ਇਹ ਬਹੁਤ ਹੀ ਵੱਡਾ ਜੋ ਸਵਾਲ ਹੈ ਖੜਾ ਹੋ ਰਿਹਾ ਹੈ ਕਿ ਇੰਨਾ ਤਾਂ ਕੁਝ ਜ਼ਿਆਦਾ ਹੈ ਨਹੀਂ ਸੀ, ਕਿਉਂਕਿ ਜੋ ਨਵਦੀਪ ਜਲਬੇੜਾ ਨੇ ਉਹ ਸਿਰਫ ਆਪਣੇ ਕਿਸਾਨ ਭਾਈਚਾਰਾ ਦੀ ਮਦਦ ਕਰਦੇ ਹੋਏ ਦਿਖਾਈ ਦੇ ਰਹੇ ਸੀ ਤੇ ਕਿਤੇ ਨਾ ਕਿਤੇ ਸਰਕਾਰ ਨੂੰ ਇਹ ਆਪਣੇ ਖਿਲਾਫ ਨਜ਼ਰ ਆਇਆ ਦਿਖ ਰਿਹਾ ਸੀ ਤੇ ਉਹਨਾਂ ਨੇ ਜੋ ਉਹਨਾਂ ਨੂੰ ਗ੍ਰਿਫਤਾਰੀ ਦਾ ਆਦੇਸ਼ ਸੀ ਜੋ ਦੇ ਦਿੱਤਾ ਗਿਆ ਸੀ।
ਬਿਲਕੁਲ ਜੀ ਬਿਲਕੁਲ, ਕਿਸਾਨਾਂ ਨੂੰ ਦੇਖੋ ਆਪਣੇ ਖਿਲਾਫ ਨਜ਼ਰ ਆਏ ਤਾਂ ਹੀ ਕਿਤੇ ਨਾ ਕਿਤੇ ਜੇਲ੍ਹ ਦੇ ਵਿੱਚ ਉਹਨਾਂ ਨੂੰ ਪਾਇਆ ਗਿਆ। ਤੇ ਜੇਕਰ ਆਪਾਂ ਗੱਲ ਕਰਦੇ ਹਾਂ ਨਵਦੀਪ ਜਲਵੇੜਾ ਦੀ, ਤਾਂ ਅੱਜ ਸਭ ਤੋਂ ਵੱਧ ਕੇ ਆਪਾਂ ਕਹਿ ਸਕਦੇ ਹਾਂ ਕਿ ਇੱਥੇ ਨਵਦੀਪ ਜਲਵੇੜਾ ਜਿਹੜੇ ਨੇ, ਹਾਲ ਹੀ ਦੇ ਵਿੱਚ ਆਪਣੇ ਕੋਲ ਜਿਹੜੀ ਵੱਡੀ ਖਬਰ ਵੀ ਹੁਣ ਨਿਕਲ ਕੇ ਇਸ ਵੇਲੇ ਦੀ ਸਾਹਮਣੇ ਆ ਰਹੀ ਹੈ ਕਿ ਨਵਦੀਪ ਜਲਵੇੜਾ ਲਾਈਵ ਹੋ ਕੇ ਇੱਥੇ ਕਿਤੇ ਨਾ ਕਿਤੇ ਆਪਣੇ ਜਿਹੜੇ ਲੋਕ ਨੇ, ਕਿਸਾਨ ਵੀਰ ਨੇ, ਉਹਨਾਂ ਦਾ ਕਿਤੇ ਨਾ ਕਿਤੇ ਇੱਥੇ ਧੰਨਵਾਦ ਵੀ ਕਰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਇੱਥੇ ਆਪਾਂ ਕਹਿ ਸਕਦੇ ਹਾਂ ਨਵਦੀਪ ਜਲਵੇੜਾ ਹੁਣ ਜੇਲ੍ਹ ਦੇ ਵਿੱਚੋਂ ਤਾਂ ਬਾਹਰ ਆ ਚੁੱਕੇ ਨੇ, ਪਰ ਅਜੇ ਵੀ ਕਿਸਾਨੀ ਸੰਘਰਸ਼ ਜਿਹੜਾ ਹੈ, ਕਿਸਾਨੀ ਅੰਦੋਲਨ ਜਿਹੜਾ ਹੈ, ਅਜੇ ਜਾਰੀ ਹੈ।
ਜੀ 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 ਬਿਲਕੁਲ ਬਿਲਕੁਲ, ਕਿਸਾਨੀ ਅੰਦੋਲਨ ਹਲੇ ਵੀ ਜਾਰੀ ਹੈ ਤੇ ਇਸ ਦਾ ਅੰਤ ਕਦੋਂ ਹੋਏਗਾ, ਇਹ ਫਿਲਹਾਲ ਤੱਕ ਕੋਈ ਖਬਰ ਸਾਹਮਣੇ ਨਹੀਂ ਆ ਰਹੀ ਹੈ।
ਬਿਲਕੁਲ ਬਿਲਕੁਲ ਸੁਲੇਖਾ, ਅਜੇ ਤੱਕ ਦੇਖੋ ਫਿਲਹਾਲ ਅਜਿਹੀ ਕੋਈ ਖਬਰ ਨਹੀਂ ਹੈ ਕਿ ਕਿਸਾਨੀ ਅੰਦੋਲਨ ਕਦੋਂ ਮੁੱਕੇਗਾ, ਕਿਉਂਕਿ ਇੱਥੇ ਕਿਤੇ ਨਾ ਕਿਤੇ MSP ਦੀ ਜਿਹੜੀ ਦੇਖੋ ਕਿਸਾਨ ਆਪਣੀ ਜਿਹੜੀ ਮੰਗਾਂ ਨੇਗੇ ਉਹ ਕਿਸਾਨ ਸਰਕਾਰਾਂ ਤੋਂ ਮੰਗਦੇ ਹੋਏ ਨਜ਼ਰ ਆਏ ਸੀ, ਪਰ ਗੱਲ ਇਹ ਹੈ ਕਿ MSP ਵੀ ਉਹਨਾਂ ਨੂੰ ਕੁਝ ਕੁ ਫਸਲਾਂ ਉੱਤੇ ਦੇ ਦਿੱਤੀ ਗਈ ਹੈ ਸਰਕਾਰ ਦੇ ਵੱਲੋਂ। ਤਾਂ ਅਜੇ ਵੀ ਇੱਥੇ ਵੱਡੇ ਸਵਾਲ ਨੇ ਕਿ ਹੁਣ ਕਿਸਾਨ ਅੱਗੇ ਕੀ ਕਰਦੇ ਨੇ। ਹਾਲਾਂਕਿ ਕਿਸਾਨਾਂ ਵੱਲੋਂ ਲਗਾਤਾਰ ਇੱਥੇ ਮੰਗ ਕੀਤੀ ਜਾ ਰਹੀ ਸੀ ਨਵਦੀਪ ਜਲਵੇੜਾ ਦੀ ਕਿ ਨਵਦੀਪ ਜਲਵੇੜਾ ਜਿਹੜੇ ਨੇ ਉਹਨਾਂ ਨੂੰ ਇੱਥੇ ਜ਼ਮਾਨਤ ਦੇ ਦਿੱਤੀ ਜਾਵੇ, ਉਹਨਾਂ ਨੂੰ ਬਾਹਰ ਕੱਢਿਆ ਜਾਵੇ। ਤਾਂ ਹੁਣ ਕੋਰਟ ਨੇ ਵੀ ਇਸ ਫੈਸਲੇ ਨੂੰ ਸੁਣਿਆ ਹੈ ਤੇ ਇੱਥੇ ਨਵਦੀਪ ਜਲਵੇੜਾ ਨੂੰ ਜਿਹੜਾ ਕਿਤੇ ਨਾ ਕਿਤੇ ਜ਼ਮਾਨਤ ਦੇ ਦਿੱਤੀ ਹੈ। ਤਾਂ ਇੱਥੇ ਆਪਾਂ ਕਹਿ ਸਕਦੇ ਹਾਂ ਵੱਧ ਤੋਂ ਵੱਧ ਲੋਕਾਂ ਦਾ ਉਹਨਾਂ ਨੇ ਲਾਈਵ ਪ੍ਰੋਗਰਾਮ ਦੇ ਵਿੱਚ ਜਿਹੜਾ ਕਿਤੇ ਨਾ ਕਿਤੇ ਧੰਨਵਾਦ ਵੀ ਕੀਤਾ ਹੈ। ਤਾਂ ਇਸ ਵੇਲੇ ਨਵਦੀਪ ਜਲਵੇੜਾ ਜਿਹੜੇ ਨੇ ਉਹ ਲੋਕਾਂ ਦਾ ਤੇ ਕਿਸਾਨ ਵੀਰਾਂ ਦਾ ਧੰਨਵਾਦ ਕਰਦੇ ਹੋਏ ਨਜ਼ਰ ਆ ਰਹੇ ਨੇ, ਜਿੱਦਾਂ ਕਿ ਇਸ ਵੇਲੇ ਦੀ ਇਹ ਵੱਡੀ ਖਬਰ ਹੈ। ਤੇ ਇੱਥੇ ਨਵਦੀਪ ਜਲਵੇੜਾ ਤਾਂ ਹੁਣ ਬਾਹਰ ਆ ਚੁੱਕੇ ਨੇ, ਪਰ ਕੀ ਇੱਥੇ ਹੁਣ ਕਿਸਾਨਾਂ ਦੀਆਂ ਜਿਹੜੀ ਮੰਗਾਂ ਨੇ ਇਹ ਅੱਗੇ ਜਾ ਕੇ ਪੂਰੀਆਂ ਹੁੰਦੀਆਂ ਨੇ ਜਾਂ ਨਹੀਂ ਪੂਰੀਆਂ ਹੁੰਦੀਆਂ, ਜਾਂ ਫਿਰ ਇਹ ਕਿਸਾਨੀ ਅੰਦੋਲਨ ਜਿਹੜਾ ਹੁਣ ਚੱਲ ਰਿਹਾ ਹੈ, ਇਹ ਅੱਗੇ ਹੋਰ ਕਿੰਨਾ ਕੁ ਚੱਲ ਸਕਦਾ ਹੈ, ਇਸ ਤੇ ਫਿਲਹਾਲ ਆਪਾਂ ਅਜੇ ਕੁਝ ਨਹੀਂ ਕਹਿ ਸਕਦੇ।
ਬਿਲਕੁਲ ਬਿਲਕੁਲ, ਕਿਸਾਨ ਅੰਦੋਲਨ ਕਦੋਂ ਤੱਕ ਚੱਲੇਗਾ, ਇਸ ਦੇ ਬਾਰੇ ਤਾਂ ਅਸੀਂ ਕੁਝ ਕਹਿ ਨਹੀਂ ਸਕਦੇ। ਪਰ ਮਾਨਸ਼ੂ ਜੀ, ਕੀ ਤੁਹਾਨੂੰ ਪਤਾ ਹੈ ਕਿ ਜੋ ਫਿਲਹਾਲ ਬੀਤੇ ਦਿਨਾਂ 'ਚ ਮੀਟਿੰਗ ਹੋਈ ਹੈ ਜਥੇਦਾਰਾਂ ਦੀ, ਉੱਥੇ ਕਹਿਣਾ ਹੈ ਕਿ ਜੋ ਸ਼ੁਭਕਰਨ ਹੈ ਉਸ ਦੀ ਮੌਤ ਦਾ ਕਾਰਨ ਦਾ ਜਾਂ ਫਿਰ ਉਹਦੀ ਫੁਟੇਜ ਜੋ ਸਾਡੇ ਕੋਲੇ ਮੌਜੂਦ ਹੈ, ਤਾਂ ਉਸ ਦਾ ਜਿਹੜਾ ਕਾਰਨ ਹੈ ਜਾਂ ਫਿਰ ਜਿਸਨੇ ਉਹਨੂੰ ਮਾਰਿਆ ਉਹ ਕਿਸਾਨ ਨਹੀਂ ਹੈਗੇ। ਕੀ ਕਹਿਣਾ ਚਾਹੋਗੇ?
ਦੇਖੋ, ਇਹ ਤਾਂ ਆਪਾਂ ਕਹਿ ਸਕਦੇ ਹਾਂ ਕਿ ਕਿਸਾਨੀ ਅੰਦੋਲਨ ਦੇ ਵਿੱਚ ਸ਼ੁਭਕਰਨ ਜਿਹੜੇ ਨੇ ਉਹ ਸ਼ਹੀਦ ਹੋਏ ਨੇ। ਕਿਉਂ? ਕਿਉਂਕਿ ਮੈਂ ਪਹਿਲਾਂ ਵੀ ਇੱਥੇ ਦੁਹਰਾ ਚੁੱਕੀ ਹਾਂ ਕਿ ਕਿਤੇ ਨਾ ਕਿਤੇ ਕਿਸਾਨਾਂ ਦੀ ਮਦਦ ਕਰਨ ਦੇ ਲਈ ਆਪਣੇ ਜਿਹੜੇ ਨੌਜਵਾਨ ਨੇ ਉਹ ਮੈਦਾਨ 'ਚ ਉਤਰੇ ਸੀ, ਤਾਂ ਇਸੇ ਦੇ ਚੱਲਦੇ ਜਿਹੜਾ ਸ਼ੁਭਕਰਨ ਦੀ ਮੌਤ ਵੀ ਇਸ ਕਿਸਾਨੀ ਅੰਦੋਲਨ ਦੇ ਵਿਚਕਾਰ ਹੋਈ ਹੈ।
ਜੀ ਜੀ ਜੀ
ਤਾਂ ਇੱਥੇ ਆਪਾਂ ਕਹਿ ਸਕਦੇ ਹਾਂ ਸੁਲੇਖਾ ਕਿ ਦੇਖੋ, ਬਿਲਕੁਲ ਆਪਾਂ ਇਹ ਗੱਲ ਨੂੰ ਸਹਿਮਤੀ ਰੱਖਦੇ ਹਾਂ ਇਸ ਗੱਲ ਦੇ ਉੱਤੇ। ਪਰ ਹਾਂ, ਜੇਕਰ ਇੱਥੇ ਆਪਾਂ ਮੰਗਾਂ ਨੂੰ ਲੈ ਕੇ ਗੱਲ ਕਰਦੇ ਹਾਂ ਤਾਂ ਦੇਖੋ, ਹਮੇਸ਼ਾ ਹੀ ਲੋਕਾਂ ਦੇ ਵੀ ਸਵਾਲ ਹੁੰਦੇ ਨੇ ਕਿ ਸਰਕਾਰਾਂ ਕੀ ਕਰ ਰਹੀਆਂ ਨੇ। ਦੂਜੇ ਪਾਸੇ ਕੇਂਦਰ ਸਰਕਾਰ ਤੇ ਹਮੇਸ਼ਾ ਸਵਾਲ ਉੱਠਦਾ ਹੈ ਕਿ ਕੇਂਦਰ ਸਰਕਾਰ ਪੰਜਾਬ ਦੇ ਨਾਲ ਹਮੇਸ਼ਾ ਵਿਤਕਰਾ ਕਰਦੀ ਨਜ਼ਰ ਆਉਂਦੀ ਹੈ। ਪਰ ਇਸ ਗੱਲ ਦੇ ਵਿੱਚ ਕਿੰਨੀ ਕੁ ਸੱਚਾਈ ਹੈ ਤਾਂ ਆਪਣੇ ਆਮ ਲੋਕ ਜਿਹੜੀ ਆ, ਆਪਣੀ ਆਮ ਜਨਤਾ, ਜਿਹੜੇ ਵੀ ਦਰਸ਼ਕ ਆਪਣੇ ਨਾਲ ਇਸ ਸਮੇਂ ਜੁੜੇ ਨੇ, ਉਹਨਾਂ ਨੂੰ ਵੀ ਪਤਾ ਹੀ ਹੋਏਗਾ ਕਿ ਕੇਂਦਰ ਸਰਕਾਰ ਨੇ ਹੁਣ ਤੱਕ ਆਪਾਂ ਨੂੰ ਕੀ ਦਿੱਤਾ ਹੈ। ਤਾਂ ਇੱਥੇ ਲਗਾਤਾਰ ਜਿਹੜੇ ਸਵਾਲ ਨੇ ਉਹ ਕੇਂਦਰ ਸਰਕਾਰ ਦੇ ਖਿਲਾਫ ਨੇ। ਕਿਤੇ ਨਾ ਕਿਤੇ ਆਪਾਂ ਕਹਿ ਸਕਦੇ ਹਾਂ ਕਿਸਾਨ ਜਿਹੜੇ ਨੇ ਉਹ ਆਪਣੀਆਂ ਮੰਗਾਂ ਨੂੰ ਲੈ ਕੇ ਅਜੇ ਵੀ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਦੇ ਉੱਤੇ ਤਾਇਨਾਤ ਨੇ।
ਬਿਲਕੁਲ ਬਿਲਕੁਲ, ਇਹ ਖਬਰ ਸਾਹਮਣੇ ਵੀ ਆ ਚੁੱਕੀ ਹੈ ਕਿ ਜਦੋਂ ਹੀ ਆਪਣੇ ਨਵਦੀਪ ਜਲਵੇੜਾ ਦੀ ਰਿਹਾਈ ਦੀ ਜੋ ਮੰਗ ਸੀ ਫਿਲਹਾਲ ਤਾਂ ਪੂਰੀ ਹੋ ਚੁੱਕੀ ਹੈ। ਕੀ ਕਿਸਾਨ ਹੁਣ ਦਿੱਲੀ ਵੱਲ ਕੂਚ ਕਰਨਗੇ ਜਾਂ ਫਿਰ ਉਹਨਾਂ ਦਾ ਫੈਸਲਾ ਹੈ ਜੋ ਬਦਲ ਚੁੱਕਿਆ ਹੈ?
ਬਿਲਕੁਲ, ਦੇਖੋ ਸੁਲੇਖਾ, ਬਹੁਤ ਅੱਛਾ ਕੁਐਸਚਨ ਕੀਤਾ ਹੈ ਤੁਸੀਂ, ਕਿਉਂਕਿ ਹਾਲ ਹੀ ਦੇ ਵਿੱਚ ਹਾਈ ਕੋਰਟ ਦੇ ਵੱਲੋਂ ਇੱਥੇ ਕਿਹਾ ਜਾ ਰਿਹਾ ਸੀ ਕਿ ਕਿਸਾਨ ਜਿਹੜੇ ਨੇ ਉਹ ਆਪਣੇ ਧਰਨੇ ਚੱਕ ਲੈਣ ਤੇ ਜਿਹੜਾ ਹਾਈਵੇ ਨੇ ਉਹਨਾਂ ਨੂੰ ਖੋਲ ਪਰ ਗੱਲ ਇਹ ਹੈ ਕਿ ਕਿਸਾਨ ਇੱਥੇ ਇਹਨਾਂ ਚੀਜ਼ਾਂ ਉੱਤੇ ਅੜੇ ਹੋਏ ਨੇ।
ਦਿੱਤੇ ਜਾਣ। ਜੀ
ਇੱਥੇ ਇਸ ਵਾਰ ਕਿਸਾਨੀ ਆਗੂ ਜਿਹੜੇ ਨੇ ਉਹਨਾਂ ਵੱਲੋਂ ਇਹ ਚੀਜ਼ਾਂ ਵੀ ਕਹੀਆਂ ਗਈਆਂ ਸੀ ਕਿ ਜੇਕਰ ਨਵਦੀਪ ਜਲਵੇੜਾ ਦੀ ਰਿਹਾਈ ਨਹੀਂ ਹੁੰਦੀ, ਜੇਕਰ ਉਹਨਾਂ ਨੂੰ ਜ਼ਮਾਨਤ ਨਹੀਂ ਦਿੱਤੀ ਜਾਂਦੀ, ਤਾਂ ਇੱਥੇ ਜਿਹੜਾ ਹੁਣ ਇਹ ਸੰਘਰਸ਼ ਹੈ ਆਰ ਜਾਂ ਪਾਰ ਹੋਵੇਗਾ।
ਬਿਲਕੁਲ ਬਿਲਕੁਲ।
ਤਾਂ ਹੁਣ ਦੇਖੋ, ਕੋਰਟ ਵੱਲੋਂ ਜਿਹੜਾ ਇੱਥੇ ਹੁਣੇ ਫੈਸਲਾ ਲਿਆ ਗਿਆ ਨਵਦੀਪ ਜਲਵੇੜਾ ਦੀ ਰਿਹਾਈ ਦਾ, ਤਾਂ ਇੱਥੇ ਜ਼ਮਾਨਤ ਤਾਂ ਫਿਲਹਾਲ ਦੇ ਦਿੱਤੀ ਗਈ ਹੈ, ਪਰ ਪੂਰਨ ਤੌਰ ਤੇ ਉਹ ਅਜੇ ਰਿਹਾ ਨਹੀਂ ਹੋਏ। ਫਿਲਹਾਲ ਜ਼ਮਾਨਤ ਹੈ, ਜ਼ਮਾਨਤ ਤੇ ਉਹ ਬਾਹਰ ਆਏ ਨੇ। ਕਿੱਦਾਂ ਦੀ ਸਿਚੁਏਸ਼ਨਸ ਬਣਨਗੀਆਂ, ਕਿੱਦਾਂ ਦੇ ਸਰਕਮਸਟੈਂਸਸ ਹੋਣਗੇ, ਇਹ ਤਾਂ ਆਪਾਂ ਨੂੰ ਆਉਣ ਵਾਲਾ ਵਕਤ ਹੀ ਤੈਅ ਕਰੇਗਾ। ਪਰ ਜੇਕਰ ਆਪਾਂ ਗੱਲ ਕਰਦੇ ਹਾਂ ਕਿ ਹੁਣ ਦਿੱਲੀ ਵੱਲ ਕੂਚ ਕਰਦੇ ਨੇ ਜਾਂ ਨਹੀਂ ਕਰਦੇ, ਤਾਂ ਇਸ ਤੇ ਮੈਂ ਦੱਸਣਾ ਚਾਹਾਂਗੀ ਕਿ ਇਹ ਤਾਂ ਨਵਦੀਪ ਜਲਵੇੜਾ ਦੀ ਰਿਹਾਈ ਦਾ ਇੱਕ ਮਸਲਾ ਸੀ।
ਜੀ ਬਿਲਕੁਲ,
ਦੂਜੇ ਪਾਸੇ ਜੋ ਮਸਲਾ ਅਜੇ ਵੀ ਪੰਜਾਬ ਦੇ ਵਿੱਚ ਚੱਲ ਰਿਹਾ ਹੈ ਉਹ ਹੈ ਮੰਗਾਂ ਦਾ, ਕਿ MSP ਦੀ ਜਿਹੜੀ ਮੰਗਾਂ ਨੇ, ਕਿਸਾਨ ਅਜੇ ਵੀ ਉੱਥੇ ਤਾਇਨਾਤ ਨੇ ਤੇ ਕਿਸਾਨ ਹੁਣ ਅੱਗੇ ਕੀ ਕਰਦੇ ਨੇ, ਅੱਗੇ ਕਿਹੜੇ ਫੈਸਲੇ ਲੈਂਦੇ ਨੇ, ਜਾਂ ਫਿਰ ਨਵਦੀਪ ਜਲਵੇੜਾ ਦੇ ਬਾਹਰ ਆਉਣ ਤੇ ਕਿਹੜੀਆਂ ਚੀਜ਼ਾਂ ਨਿਕਲ ਕੇ ਸਾਹਮਣੇ ਆਉਂਦੀਆਂ ਨੇ, ਇਹ ਵੀ ਫਿਲਹਾਲ ਆਉਣ ਵਾਲਾ ਸਮਾਂ ਤੈਅ ਕਰੇਗਾ।
ਬਿਲਕੁਲ ਬਿਲਕੁਲ। ਤੇ ਮਾਨਸ਼ੂ ਜੀ, ਕਿਤੇ ਨਾ ਕਿਤੇ ਅਗਰ ਨਵਦੀਪ ਦੀ ਗੱਲ ਕੀਤੀ ਜਾਵੇ ਜਾਂ ਫਿਰ ਸ਼ੁਭਕਰਨ ਦੀ ਗੱਲ ਕੀਤੀ ਜਾਵੇ, ਇਹ ਤਾਂ ਦੋ ਪਪੂਲਰ ਨਾਮ ਜਾਂ ਫਿਰ ਇੱਕ ਸੰਘਰਸ਼ ਦੇ ਕਾਰਨ ਜੋ ਫੇਮਸ ਹੋ ਚੁੱਕੇ ਸੀ। ਜਿਹੜੇ ਬਾਕੀ ਦੇ ਸ਼ਹੀਦ ਹੋਏ ਨੇ, ਕੀ ਉਹਨਾਂ ਦਾ ਸਰਕਾਰ ਕੁਝ ਫਾਇਦਾ ਕਰ ਰਹੀ ਹੈ?
ਬਿਲਕੁਲ ਬਿਲਕੁਲ, ਬਹੁਤ ਅੱਛਾ ਸਵਾਲ ਪੁੱਛਿਆ। ਦੇਖੋ, ਸ਼ੁਭਕਰਨ ਦੀ ਮੌਤ ਜੇਕਰ ਆਪਾਂ ਇੱਥੇ ਗੱਲ ਕਰੀਏ ਤਾਂ ਸ਼ੁਭਕਰਨ ਦੀ ਜਿਹੜੇ ਸਿਸਟਰ ਨੇ, ਉਹਨਾਂ ਨੂੰ ਇੱਥੇ ਪੰਜਾਬ ਸਰਕਾਰ ਦੇ ਵੱਲੋਂ ਇੱਕ ਸਰਕਾਰੀ ਨੌਕਰੀ ਵੀ ਦਿੱਤੀ ਗਈ ਹੈ। ਪਰ ਹਾਂ, ਬਿਲਕੁਲ ਇਹ ਗੱਲ ਸਹੀ ਹੈ ਕਿ ਨਵਦੀਪ ਜਲਵੇੜਾ ਜਿੱਦਾਂ ਕੀ ਹੋ ਗਏ, ਨਵਦੀਪ ਜਲਵੇੜਾ ਦਾ ਹਾਲਾਂਕਿ ਇੱਥੇ ਕਸੂਰ ਕੀ ਸੀ, ਇਹ ਵੀ ਦੇਖੋ ਆਪਾਂ ਜੇਕਰ ਗੱਲ ਕਰੀਏ ਕਿ ਉਹਨਾਂ ਨੇ ਸਿਰਫ ਕਿਸਾਨਾਂ ਦੀ ਸੁਰੱਖਿਆ ਦੇ ਲਈ ਵਾਟਰ ਕੈਨਨ ਦਾ ਮੂੰਹ ਘੁਮਾਇਆ ਸੀ। ਇੱਥੇ ਇੰਨਾ ਵੀ ਵੱਡਾ ਮੈਨੂੰ ਨਹੀਂ ਲੱਗਦਾ ਕਿ ਕੋਈ ਗੁਨਾਹ ਕੀਤਾ ਹੈ। ਤੇ ਜੇਕਰ ਆਪਾਂ ਇੱਥੇ ਗੱਲ ਕਰਦੇ ਹਾਂ ਹੋਰ ਸ਼ਹੀਦਾਂ ਦੀ ਜੋ ਕਿਤੇ ਨਾ ਕਿਤੇ ਕਿਸਾਨੀ ਸੰਘਰਸ਼ ਦੇ ਦੌਰਾਨ ਸ਼ਹੀਦ ਹੋਏ ਨੇ, ਤਾਂ ਮੈਨੂੰ ਲੱਗਦਾ ਹੈ ਕਿ ਉਨੀ ਹੀ ਤਵੱਜੋ ਉਹਨਾਂ ਨੂੰ ਵੀ ਦੇਣੀ ਚਾਹੀਦੀ ਹੈ, ਕਿਉਂਕਿ ਦੇਖੋ ਹਰ ਜਾਨ ਕੀਮਤੀ ਹੈ, ਹਰ ਜੀਅ ਕੀਮਤੀ ਹੈ। ਤਾਂ ਇੱਥੇ ਕਿਤੇ ਨਾ ਕਿਤੇ ਪੰਜਾਬ ਸਰਕਾਰ ਨੂੰ ਸੋਚਣਾ ਚਾਹੀਦਾ ਕਿ ਸਾਡੇ ਕਿਸਾਨ ਜਿਹੜੇ ਸਾਡਾ ਢਿੱਡ ਭਰਨ ਦੇ ਲਈ ਹਰ ਰੋਜ਼ ਮਿਹਨਤ ਕਰਦੇ ਨੇ, ਉਹ ਕਿਸਾਨ ਅੱਜ ਸੜਕਾਂ ਤੇ ਕਿਉਂ ਰੋਲ ਰਹੇ ਨੇ? ਤਾਂ ਇੱਥੇ ਕਿਤੇ ਨਾ ਕਿਤੇ ਸਰਕਾਰਾਂ ਨੂੰ ਇਹਨਾਂ ਦੇ ਪ੍ਰਤੀ ਬਹੁਤ ਸੰਜਮ ਵਰਤਣਾ ਚਾਹੀਦਾ ਹੈ, ਬਹੁਤ ਵੱਡੇ ਜਿਹੜੇ ਅਹਿਮ ਫੈਸਲੇ ਨੇ ਲੈਣ ਦੀ ਜ਼ਰੂਰਤ ਹੈ।
ਬਿਲਕੁਲ ਬਿਲਕੁਲ। ਫਿਲਹਾਲ ਤਾਂ ਜੋ ਸਵਾਲ ਹੈ ਉਹ ਸਰਕਾਰ ਦੇ ਉੱਪਰ ਹੀ ਖੜੇ ਹੋ ਰਹੇ ਨੇ ਕਿ ਕਿਉਂ ਨਹੀਂ ਸਰਕਾਰ ਮੰਗਾਂ ਪੂਰੀ ਕਰ ਰਹੀ।
ਬਿਲਕੁਲ ਜੀ ਬਿਲਕੁਲ, ਜਿਹੜੇ ਸਵਾਲ ਨੇ ਹਾਲਾਂਕਿ ਸੁਲੇਖਾ ਉਹ ਸਰਕਾਰਾਂ ਤੇ ਹੀ ਖੜੇ ਹੋ ਰਹੇ ਨੇ ਕਿ ਸਰਕਾਰਾਂ ਇਹਨਾਂ ਚੀਜ਼ਾਂ ਤੇ ਕੀ ਕਰ ਰਹੀ ਹੈ। ਪਰ ਮੈਂ ਜਿੱਦਾਂ ਕਿ ਪਹਿਲਾਂ ਵੀ ਹੁਣੇ ਹਾਲ ਹੀ ਦੇ ਵਿੱਚ ਦੱਸ ਚੁੱਕੀ ਹਾਂ ਕਿ ਇੱਥੇ ਉਹੀ ਗੱਲ ਆ ਜਾਂਦੀ ਹੈ ਕਿ ਆਪਣੇ ਅੰਨਦਾਤਾ ਜਿਹੜੇ ਨੇ ਸੜਕਾਂ ਤੇ ਕਿਉਂ ਰੁਲਦੇ ਨੇ। ਇੱਥੇ ਸਰਕਾਰਾਂ ਨੂੰ ਇਹਨਾਂ ਚੀਜ਼ਾਂ ਦਾ ਧਿਆਨ ਰੱਖਣਾ ਚਾਹੀਦਾ ਹੈ ਤੇ ਐਮਐਸਪੀ ਦੀ ਜਿਹੜੀ ਇਹ ਮੰਗ ਹੈ, ਇਸ ਨੂੰ ਇੱਥੇ ਫਿਰ ਤੋਂ ਦੁਬਾਰਾ ਇੱਕ ਵਾਰ ਸੋਚ ਲੈਣਾ ਚਾਹੀਦਾ, ਵਿਚਾਰ ਕਰ ਲੈਣਾ ਚਾਹੀਦਾ ਹੈ, ਕਿਉਂਕਿ ਕਿਸਾਨ ਜਿਹੜੇ ਨੇ ਹਾਲੇ ਵੀ ਜਿਹੜੇ ਮੋਰਚੇ ਤੇ ਬੈਠੇ ਹੋਏ ਨੇ।
ਬਿਲਕੁਲ ਬਿਲਕੁਲ। ਤੇ ਮਾਨਸ਼ੂ ਜੀ, ਕਿਤੇ ਨਾ ਕਿਤੇ ਜੇ ਦੇਖਿਆ ਜਾਵੇ ਸੰਘਰਸ਼ ਕਾਫੀ ਦੇਰ ਤੋਂ ਚੱਲਦਾ ਆ ਰਿਹਾ, ਜਿਸ ਦੇ ਕਾਰਨ ਹੀ ਮੰਗਾਂ ਨਾ ਪੂਰੀਆਂ ਹੋਣ ਕਾਰਨ ਜੋ ਅੰਦੋਲਨ ਹੈ ਫਿਰ ਤੋਂ ਸਟਾਰਟ ਕੀਤਾ ਗਿਆ ਹੈ।
ਬਿਲਕੁਲ ਜੀ ਬਿਲਕੁਲ, ਦੇਖੋ ਫਿਰ ਤੋਂ ਸਟਾਰਟ ਨਹੀਂ ਆਪਾਂ ਕਹਿ ਸਕਦੇ ਸੁਲੇਖਾ, ਕਿਉਂਕਿ ਇਹ ਲਗਾਤਾਰ ਰਨਿੰਗ ਦੇ ਵਿੱਚ ਹੈ।
ਜੀ ਜੀ ਜੀ
ਲਗਾਤਾਰ ਜਿਹੜਾ ਕਿਸਾਨੀ ਅੰਦੋਲਨ ਹੈ ਇਹ ਅਜੇ ਚੱਲ ਹੀ ਰਿਹਾ, ਇਹ ਕਦੇ ਰੁਕਿਆ ਹੈ ਹੀ ਨਹੀਂ। ਤਾਂ ਇੱਥੇ ਆਪਾਂ ਦੱਸਣਾ ਚਾਹਾਂਗੇ ਕਿ 10 ਫਰਵਰੀ ਨੂੰ ਕਿਸਾਨਾਂ ਨੇ ਜਿਹੜਾ ਇਹ ਫੈਸਲਾ ਲਿਆ ਸੀ ਕਿ ਅਸੀਂ ਦਿੱਲੀ ਵੱਲ ਕੂਚ ਕਰਦੇ ਹਾਂ, ਉਸ ਤੋਂ ਬਾਅਦ ਬਹੁਤ ਸਾਰੀਆਂ ਜਿਹੜੀ ਅਹਿਮ ਚੀਜ਼ਾਂ ਨਿਕਲ ਕੇ ਸਾਹਮਣੇ ਵੀ ਆਈਆਂ। ਕਿਸਾਨ ਲਗਾਤਾਰ ਵਾਰ-ਵਾਰ ਦਿੱਲੀ ਵੱਲ ਕੂਚ ਕਰਨ ਦੀ ਕੋਸ਼ਿਸ਼ ਕਰਦੇ ਰਹੇ। ਉਸ ਤੋਂ ਬਾਅਦ ਜੇਕਰ ਆਪਾਂ ਸਥਿਤੀਆਂ ਖੁਦ ਵੀ ਆਪਣੇ ਦਰਸ਼ਕ ਵੀ ਜਾਣਦੇ ਨੇ ਕਿ ਕਿਸ ਤਰ੍ਹਾਂ ਬੈਰੀਗੇਡ ਸਰਕਾਰਾਂ ਦੇ ਵੱਲੋਂ ਲਗਾਏ ਗਏ, ਕੇਂਦਰ ਸਰਕਾਰਾਂ ਦੇ ਵੱਲੋਂ ਕਿਸ ਤਰ੍ਹਾਂ ਕਿਸਾਨਾਂ ਨੂੰ ਰੋਕਣ ਦੀ ਤਮਾਮ ਜਿਹੜੀ ਕੋਸ਼ਿਸ਼ ਹੈ ਉਹ ਕੀਤੀ ਗਈ ਸੀ। ਪਰ ਜੇਕਰ ਆਪਾਂ ਗੱਲ ਕਰੀਏ ਕਿ ਮਸਲਾ ਇੱਥੇ ਕਿਉਂ ਭਖਿਆ, ਦੇਖੋ ਕਿਸਾਨ ਹਮੇਸ਼ਾ ਤੋਂ ਸ਼ਾਂਤਮਈ ਢੰਗ ਦੇ ਨਾਲ ਅੰਦੋਲਨ ਕਰਦੇ ਆਏ ਨੇ ਤੇ ਇੱਥੇ ਕਿਤੇ ਨਾ ਕਿਤੇ ਸਰਕਾਰਾਂ ਦੀ ਪ੍ਰੋਵੋਕਿੰਗ ਦੇ ਕਰਕੇ ਨੇ ਉਹ ਚੱਲ ਪਈਆਂ।
ਜੀ ਬਿਲਕੁਲ ਬਿਲਕੁਲ
ਤਾਂ ਇੱਥੇ ਜੇਕਰ ਇਹ ਮਸਲਾ ਭਖਿਆ ਤਾਂ ਸਿਰਫ ਔਰ ਸਿਰਫ ਸਰਕਾਰਾਂ ਦੇ ਕਰਕੇ ਸੀ, ਕਿਉਂਕਿ ਅਦਰਵਾਈਜ਼ ਕਿਸਾਨ ਤਾਂ ਆਪੋ ਆਪਣਾ ਕੰਮ ਢੰਗ ਨਾਲ ਕਰ ਹੀ ਰਹੇ ਸੀ ਤੇ ਉਹ ਧਰਨਾ ਵੀ ਬਿਲਕੁਲ ਸ਼ਾਂਤਮਈ ਕਰ ਰਹੇ ਸੀ।
ਬਿਲਕੁਲ ਬਿਲਕੁਲ। ਹੁਣ ਦੇਖਣਾ ਇਹ ਹੋਏਗਾ ਕਿ ਅੱਗੇ ਜਾ ਕੇ ਜੋ ਕਿਸਾਨ ਕੂਚ ਕਰਨ ਵਾਲੇ ਨੇ ਦਿੱਲੀ ਤੇ, ਉਹ ਕਰਨਗੇ ਜਾਂ ਫਿਰ ਇਹ ਫੈਸਲਾ ਰੱਦ ਹੋਏਗਾ, ਜਾਂ ਫਿਰ ਸਰਕਾਰ ਜੋ ਕਿਸਾਨਾਂ ਦੀਆਂ ਮੰਗਾਂ ਨੇ ਉਹ ਪੂਰੀ ਕਰਨਗੇ, ਜਾਂ ਫਿਰ ਹੱਲੇ ਵੀ ਮਾਮਲਾ ਹੋਰ ਗੰਭੀਰ ਹੋਏਗਾ। ਇਸੀ ਦੇ ਨਾਲ ਮੈਨੂੰ ਤੇ ਮਾਨਸ਼ੂ ਅਟਵਾਲ ਨੂੰ ਦੋ ਇਜਾਜ਼ਤ, ਧੰਨਵਾਦ।